ਉਹਨਾਂ ਦਾ ਯਾਰ ਆ ਜਿਹੜਾ ਜਾਂ ਜਾਂ ਬੌਸ ਆ ਜਿਹੜਾ, ਤਿਹਾੜ ਜੇਲ੍ਹ ਮਿਲਣ ਦਾ ਟਾਈਮ ਨਹੀਂ ਮਿਲ ਰਿਹਾ ਉਹਨਾਂ ਨੂੰ। ਉਹ ਟਾਈਮ ਲਈ ਬੜਾ ਜੂਝ ਰਹੇ ਆ। ਕਈ ਮੰਤਰੀ ਜੇਲ੍ਹ 'ਚ ਨੇ, ਕਈ ਉਹਨਾਂ ਦੇ ਸਾਥੀ ਜੇਲ੍ਹ 'ਚ ਨੇ, ਤੇ ਇਸ ਕਰਕੇ ਉਹਨਾਂ ਨੂੰ ਤਾਂ ਹੋਰ ਕੋਈ ਕੰਮ ਦਾ ਵਿਹਲ ਹੀ ਹੈ ਨਹੀਂ। ਉਹ ਕਿੱਥੋਂ ਵਿਚਾਰੇ ਟਿਕਟਾਂ ਦੇਣਗੇ, ਕਿੱਥੋਂ ਵਿਚਾਰੇ ਕੰਪੇਨ ਕਰਨਗੇ? ਇੱਥੋਂ ਸਿਰਫ ਜਹਾਜ਼ ਉੱਡਦਾ, ਕੇਜਰੀਵਾਲ ਜੀ ਦੇ ਘਰੇ ਸਮਾਨ ਪਹੁੰਚਾਉਣਾ ਪੈਂਦਾ ਏ। ਕਦੇ ਇੱਥੇ ਦਾ ਮੰਤਰੀ ਬਲਵੀਰ ਸਿੰਘ ਡਾਕਟਰ ਸਾਹਿਬ ਉਹ ਜਾਂਦੇ ਆ ਦੇਖਣ ਹਾਲ ਚਾਲ। ਤੇ ਹੁਣ ਜੇਲ੍ਹ 'ਚ ਕਹਿੰਦੇ ਆ ਭਾਰ ਬਹੁਤ ਘਟ ਗਿਆ। ਇਹਨਾਂ ਨੂੰ ਸ਼ੌਕ ਸੀ ਨਾ ਬੜਾ ਜੇਲ੍ਹਾਂ 'ਚ ਦੂਜਿਆਂ ਨੂੰ ਪਾਉਣ ਦਾ।
ਬਿੱਟੂ ਜੀ, ਕਿਸ ਤਰ੍ਹਾਂ ਦੇਖਦੇ ਹੋ ਪੰਜਾਬ ਦੇ ਸਿਆਸੀ ਮੌਸਮ ਨੂੰ ਲੈ ਕੇ ਮੁੱਖ ਮੰਤਰੀ ਲਗਾਤਾਰ ਜਿਹੜਾ ਵਾ ਸ਼ੇਰੋ ਸ਼ਾਇਰੀ ਦੇ ਅੰਦਾਜ਼ ਦੇ ਵਿੱਚ ਟਿੱਪਣੀਆਂ ਕਰਦੇ ਹੋਏ ਨਜ਼ਰ ਆਉਂਦੇ ਨੇ?
ਉਹ ਤਾਂ ਮਤਲਬ ਉਹਨਾਂ ਦਾ ਯਾਰ ਆ ਜਿਹੜਾ ਜਾਂ ਜਾਂ ਬੌਸ ਆ ਜਿਹੜਾ, ਤਿਹਾੜ ਜੇਲ੍ਹ ਮਿਲਣ ਦਾ ਟਾਈਮ ਨਹੀਂ ਮਿਲ ਰਿਹਾ ਉਹਨਾਂ ਨੂੰ। ਉਹ ਟਾਈਮ ਲਈ ਬੜਾ ਜੂਝ ਰਹੇ ਆ ਤੇ ਉਹ ਉਸੇ ਉਹ 'ਚ ਲੱਗੇ ਹੋਏ ਆ। ਕਈ ਮੰਤਰੀ ਜੇਲ੍ਹ 'ਚ ਨੇ, ਕਈ ਉਹਨਾਂ ਦੇ ਸਾਥੀ ਜੇਲ੍ਹ 'ਚ ਨੇ, ਤੇ ਇਸ ਕਰਕੇ ਉਹਨਾਂ ਨੂੰ ਤਾਂ ਹੋਰ ਕੋਈ ਕੰਮ ਦਾ ਵਿਹਲ ਹੀ ਹੈ ਨਹੀਂ। ਉਹ ਕਿੱਥੋਂ ਵਿਚਾਰੇ ਟਿਕਟਾਂ ਦੇਣਗੇ, ਕਿੱਥੋਂ ਵਿਚਾਰੇ ਕੰਪੇਨ ਕਰਨਗੇ? ਉਹਨਾਂ 'ਚ ਤਾਂ ਇੱਥੋਂ ਸਿਰਫ ਜਹਾਜ਼ ਉੱਡਦਾ, ਕੇਜਰੀਵਾਲ ਜੀ ਦੇ ਘਰੇ ਸਮਾਨ ਪਹੁੰਚਾਉਣਾ ਪੈਂਦਾ ਏ। ਕਦੇ ਇੱਥੇ ਦਾ ਮੰਤਰੀ ਬਲਵੀਰ ਸਿੰਘ ਡਾਕਟਰ ਸਾਹਿਬ ਉਹ ਜਾਂਦੇ ਆ ਦੇਖਣ ਹਾਲ ਚਾਲ। ਤੇ ਹੁਣ ਜੇਲ੍ਹ 'ਚ ਕਹਿੰਦੇ ਆ ਭਾਰ ਬਹੁਤ ਘਟ ਗਿਆ। ਇਹਨਾਂ ਨੂੰ ਸ਼ੌਕ ਸੀ ਨਾ ਬੜਾ ਜੇਲ੍ਹਾਂ 'ਚ ਦੂਜਿਆਂ ਨੂੰ ਪਾਉਣ ਦਾ। ਤੇ ਹੁਣ ਆਪ ਦੇ ਬਾਰੇ ਕਹਿੰਦੇ ਚਾਰ ਕਿਲੋ ਭਾਰ ਘਟ ਗਿਆ, ਕਦੇ ਪੰਜ ਕਿਲੋ ਭਾਰ ਘਟ ਗਿਆ। ਇਹ ਤਾਂ ਉਹ ਰੰਗ ਨੇ ਕਰਤਾਰ ਦੇ, ਵਾਰੀ ਆਉਣੀ ਆ। ਉਹਨਾਂ ਦਾ ਯਾਰ ਆ ਜਿਹੜਾ ਜਾਂ ਜਾਂ ਬੌਸ ਆ ਜਿਹੜਾ, ਤਿਹਾੜ ਜੇਲ੍ਹ ਮਿਲਣ ਦਾ ਟਾਈਮ ਨਹੀਂ ਮਿਲ ਰਿਹਾ ਉਹਨਾਂ ਨੂੰ। ਉਹ ਟਾਈਮ ਲਈ ਬੜਾ ਜੂਝ ਰਹੇ ਆ। ਕਈ ਮੰਤਰੀ ਜੇਲ੍ਹ 'ਚ ਨੇ, ਕਈ ਉਹਨਾਂ ਦੇ ਸਾਥੀ ਜੇਲ੍ਹ 'ਚ ਨੇ, ਤੇ ਇਸ ਕਰਕੇ ਉਹਨਾਂ ਨੂੰ ਤਾਂ ਹੋਰ ਕੋਈ ਕੰਮ ਦਾ ਵਿਹਲ ਹੀ ਹੈ ਨਹੀਂ। ਉਹ ਕਿੱਥੋਂ ਵਿਚਾਰੇ ਟਿਕਟਾਂ ਦੇਣਗੇ, ਕਿੱਥੋਂ ਵਿਚਾਰੇ ਕੰਪੇਨ ਕਰਨਗੇ? ਇੱਥੋਂ ਸਿਰਫ ਜਹਾਜ਼ ਉੱਡਦਾ, ਕੇਜਰੀਵਾਲ ਜੀ ਦੇ ਘਰੇ ਸਮਾਨ ਪਹੁੰਚਾਉਣਾ ਪੈਂਦਾ ਏ। ਕਦੇ ਇੱਥੇ ਦਾ ਮੰਤਰੀ ਬਲਵੀਰ ਸਿੰਘ ਡਾਕਟਰ ਸਾਹਿਬ ਉਹ ਜਾਂਦੇ ਆ ਦੇਖਣ ਹਾਲ ਚਾਲ। ਤੇ ਹੁਣ ਜੇਲ੍ਹ 'ਚ ਕਹਿੰਦੇ ਆ ਭਾਰ ਬਹੁਤ ਘਟ ਗਿਆ। ਇਹਨਾਂ ਨੂੰ ਸ਼ੌਕ ਸੀ ਨਾ ਬੜਾ ਜੇਲ੍ਹਾਂ 'ਚ ਦੂਜਿਆਂ ਨੂੰ ਪਾਉਣ ਦਾ।
ਬਿੱਟੂ ਜੀ, ਕਿਸ ਤਰ੍ਹਾਂ ਦੇਖਦੇ ਹੋ ਪੰਜਾਬ ਦੇ ਸਿਆਸੀ ਮੌਸਮ ਨੂੰ ਲੈ ਕੇ ਮੁੱਖ ਮੰਤਰੀ ਲਗਾਤਾਰ ਜਿਹੜਾ ਵਾ ਸ਼ੇਰੋ ਸ਼ਾਇਰੀ ਦੇ ਅੰਦਾਜ਼ ਦੇ ਵਿੱਚ ਟਿੱਪਣੀਆਂ ਕਰਦੇ ਹੋਏ ਨਜ਼ਰ ਆਉਂਦੇ ਨੇ?
ਉਹ ਤਾਂ ਮਤਲਬ ਉਹਨਾਂ ਦਾ ਯਾਰ ਆ ਜਿਹੜਾ ਜਾਂ ਜਾਂ ਬੌਸ ਆ ਜਿਹੜਾ, ਤਿਹਾੜ ਜੇਲ੍ਹ ਮਿਲਣ ਦਾ ਟਾਈਮ ਨਹੀਂ ਮਿਲ ਰਿਹਾ ਉਹਨਾਂ ਨੂੰ। ਉਹ ਟਾਈਮ ਲਈ ਬੜਾ ਜੂਝ ਰਹੇ ਆ ਤੇ ਉਹ ਉਸੇ ਉਹ 'ਚ ਲੱਗੇ ਹੋਏ ਆ। ਕਈ ਮੰਤਰੀ ਜੇਲ੍ਹ 'ਚ ਨੇ, ਕਈ ਉਹਨਾਂ ਦੇ ਸਾਥੀ ਜੇਲ੍ਹ 'ਚ ਨੇ, ਤੇ ਇਸ ਕਰਕੇ ਉਹਨਾਂ ਨੂੰ ਤਾਂ ਹੋਰ ਕੋਈ ਕੰਮ ਦਾ ਵਿਹਲ ਹੀ ਹੈ ਨਹੀਂ। ਉਹ ਕਿੱਥੋਂ ਵਿਚਾਰੇ ਟਿਕਟਾਂ ਦੇਣਗੇ, ਕਿੱਥੋਂ ਵਿਚਾਰੇ ਕੰਪੇਨ ਕਰਨਗੇ? ਉਹਨਾਂ 'ਚ ਤਾਂ ਇੱਥੋਂ ਸਿਰਫ ਜਹਾਜ਼ ਉੱਡਦਾ, ਕੇਜਰੀਵਾਲ ਜੀ ਦੇ ਘਰੇ ਸਮਾਨ ਪਹੁੰਚਾਉਣਾ ਪੈਂਦਾ ਏ। ਕਦੇ ਇੱਥੇ ਦਾ ਮੰਤਰੀ ਬਲਵੀਰ ਸਿੰਘ ਡਾਕਟਰ ਸਾਹਿਬ ਉਹ ਜਾਂਦੇ ਆ ਦੇਖਣ ਹਾਲ ਚਾਲ। ਤੇ ਹੁਣ ਜੇਲ੍ਹ 'ਚ ਕਹਿੰਦੇ ਆ ਭਾਰ ਬਹੁਤ ਘਟ ਗਿਆ। ਇਹਨਾਂ ਨੂੰ ਸ਼ੌਕ ਸੀ ਨਾ ਬੜਾ ਜੇਲ੍ਹਾਂ 'ਚ ਦੂਜਿਆਂ ਨੂੰ ਪਾਉਣ ਦਾ, ਤੇ ਹੁਣ ਆਪ ਦੇ ਬਾਰੇ ਕਹਿੰਦੇ ਚਾਰ ਕਿਲੋ ਭਾਰ ਘਟ ਗਿਆ, ਕਦੇ ਪੰਜ ਕਿਲੋ ਭਾਰ ਘਟ ਗਿਆ। ਇਹ ਤਾਂ ਉਹ ਰੰਗ ਨੇ ਕਰਤਾਰ ਦੇ, ਵਾਰੀ ਆਉਣੀ ਆ।